ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai channel, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਤੇ ਅਕਾਲੀ ਸੁਧਾਰ ਲਹਿਰ ਦੇ ਵੱਲੋਂ ਆਪਣੀਆਂ ਆਪਣੀਆਂ ਭਰਤੀਆਂ ਕਰ ਲਈਆਂ ਗਈਆਂ ਮੁਕੰਮਲ। ਅਕਾਲੀ ਸੁਧਾਰ ਲਹਿਰ ਦੇ ਸਾਰੇ ਹੀ ਲੀਡਰਾਂ ਦੇ ਵੱਲੋਂ ਜੋ ਆਪਣੇ ਭਰਤੀ ਮੁਹਿੰਮ ਦੇ ਸਾਰੇ ਫਾਰਮ ਵਾਪਸ ਲਏ ਜਾ ਰਹੇ ਨੇ, ਜੋ ਵੱਖ-ਵੱਖ ਹਲਕਿਆਂ ਦੇ ਵਿੱਚੋਂ ਲੱਖਾਂ ਦੇ ਗਿਣਤੀ ਦੇ ਵਿੱਚ ਉਹ ਫਾਰਮ ਜਮ੍ਹਾਂ ਹੋ ਰਹੇ ਨੇ। ਹੁਣ ਡੈਲੀਗੇਟ ਚੁਣਨ ਵਾਸਤੇ ਤਿਆਰੀਆਂ ਹੋ ਗਈਆਂ ਨੇ, ਡੈਲੀਗੇਟ ਚੁਣੇ ਜਾਣਗੇ ਔਰ ਡੈਲੀਗੇਟ ਉਸ ਤੋਂ ਬਾਅਦ Akali Dal ਦਾ ਨਵਾਂ ਪ੍ਰਧਾਨ ਚੁਣਨਗੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਜਿਸ ਨੇ ਇਹ ਕਾਰਜ ਸੰਭਾਲਿਆ ਸੀ ਔਰ ਜਿਹੜਾ ਕਿ 18 ਜੂਨ ਤੱਕ ਇਹ ਭਰਤੀ ਮੁਹਿੰਮ ਚੱਲੀ, ਜਿਸ ਤੋਂ ਬਾਅਦ 28 29 ਜੂਨ ਤੱਕ ਉਹ ਸਾਰੀਆਂ ਭਰਤੀ ਦੀਆਂ ਪਰਚੀਆਂ ਵਾਪਸ ਇਕੱਠੀਆਂ ਕੀਤੀਆਂ ਗਈਆਂ ਨੇ। ਔਰ ਤੁਸੀਂ ਹੈਰਾਨ ਹੋਗੇ ਕਿ ਉਹ ਕਿੰਨੀ ਭਰਤੀ ਹੋਈ ਏ, ਜਿਹੜੇ ਹਲਕਿਆਂ ਦੇ ਵਿੱਚ ਵੀ ਜਿਹੜਾ ਉਹ ਭਰਤੀ ਹਰੇਕ ਹਲਕੇ, ਜਿਹੜੇ ਕਿ 117 ਹਲਕੇ ਨੇ ਪੂਰੇ ਪੰਜਾਬ ਦੇ ਔਰ ਬਾਹਰੋਂ ਇਹ ਭਰਤੀ ਹੋਈ ਲੱਖਾਂ ਦੀ ਤਾਦਾਦ ਦੇ ਵਿੱਚ, ਜੋ ਅਕਾਲੀ ਸੁਧਾਰ ਲਹਿਰ ਦੇ ਵੱਲੋਂ Akali Dal ਦੀ ਇਹ ਭਰਤੀ ਕੀਤੀ ਗਈ ਹੈ, ਜਿਸ ਦੇ ਬਾਰੇ ਹੁਣ ਇਹ ਨਵੇਂ ਪ੍ਰਧਾਨ ਦੀ ਚੋਣ ਹੋਵੇਗੀ। ਸੁਖਬੀਰ ਸਿੰਘ ਬਾਦਲ ਨੂੰ ਖਤਰਾ ਹੋ ਗਿਆ ਜੋ ਡੈਲੀਗੇਟ ਚੁਣੇ ਜਾਣਗੇ, ਜਿਸ ਤੋਂ ਪਹਿਲਾਂ ਕਿ ਸੁਖਬੀਰ ਸਿੰਘ ਬਾਦਲ Akali Dal ਦੇ ਪ੍ਰਧਾਨ ਬਣੇ ਹੋਏ ਨੇ। ਹੁਣ Akali Dal ਜਿਨ੍ਹਾਂ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਬਹੁਤ ਜਲਦੀ ਦੇ ਵਿੱਚ ਆਪਣੀ ਕੋਰ ਕਮੇਟੀ ਦੀ ਚੋਣ ਕਰ ਲਈ, 31 ਮੈਂਬਰੀ ਕੋਰ ਕਮੇਟੀ ਬਣਾਈ ਔਰ ਆਪਣੇ ਉਹੀ ਲੀਡਰਾਂ ਨੂੰ ਕੋਰ ਕਮੇਟੀ ਵਿੱਚ ਸ਼ਾਮਲ ਕੀਤਾ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖਾਸ ਚਹੇਤੇ ਨੇ। ਪਰ ਦੂਸਰੇ ਪਾਸੇ ਅਕਾਲੀ ਸੁਧਾਰ ਲਹਿਰ ਦੇ ਉਹ ਸਾਰੇ ਲੀਡਰ ਜਿਨ੍ਹਾਂ ਨੇ ਹੁਣ ਇਹ ਵੱਡਾ ਦਾਅਵਾ ਠੋਕ ਦਿੱਤਾ, ਜਿਨ੍ਹਾਂ ਵਿੱਚੋਂ ਮਨਪ੍ਰੀਤ ਸਿੰਘ ਇਯਾਲੀ, ਗਿਆਨੀ ਹਰਪ੍ਰੀਤ ਸਿੰਘ ਜੋ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ, ਔਰ ਇਸ ਦੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ, ਸੁਰਜੀਤ ਸਿੰਘ ਰਖੜਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਾਰੇ ਲੀਡਰਾਂ ਨੇ ਹੁਣ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ Akali Dal ਦੀ ਇਸ ਭਰਤੀ ਨੂੰ, ਜਿਹੜੀ ਇਹ ਭਰਤੀ ਹੋਈ ਹੈ, Akali Dal ਦੀ ਨਵੀਂ ਜਿਹੜਾ ਪ੍ਰਧਾਨ ਦੀ ਚੋਣ ਹੋਵੇਗੀ। ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਮੰਨਿਆ ਗਿਆ, ਜੋ ਕਿ ਸੁਖਬੀਰ ਸਿੰਘ ਬਾਦਲ ਸਿਰਫ Akali Dal ਦਾ ਪ੍ਰਧਾਨ ਨਹੀਂ, ਸੁਖਬੀਰ ਸਿੰਘ ਬਾਦਲ ਇੱਕ ਧੜੇ ਦਾ ਪ੍ਰਧਾਨ ਹੈ। ਸੋ Akali Dal ਦਾ ਨਵਾਂ ਪ੍ਰਧਾਨ ਹੁਣ ਇਹ ਡੈਲੀਗੇਟ ਚੁਣਨਗੇ, ਜਿਸ ਵਿੱਚ ਮਨਪ੍ਰੀਤ ਸਿੰਘ ਇਯਾਲੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਦਾਅਵੇਦਾਰ ਨੇ Akali Dal ਦੇ ਪ੍ਰਧਾਨ ਬਣਨ ਲਈ। ਜੇਕਰ ਗਿਆਨੀ ਹਰਪ੍ਰੀਤ ਸਿੰਘ Akali Dal ਦਾ ਵਾਂਗਡੋਰ ਸੰਭਾਲਦੇ ਨੇ, Akali Dal ਦੇ ਪ੍ਰਧਾਨ ਬਣਦੇ ਨੇ, ਤਾਂ ਫਿਰ ਚੰਡੀਗੜ੍ਹ ਵਾਲਾ Akali Dal ਦਾ ਮੁੱਖ ਦਫ਼ਤਰ ਵੀ ਇਸ ਅਕਾਲੀ ਸੁਧਾਰ ਲਹਿਰ ਦੇ ਵੱਲੋਂ ਚੁਣੇ ਹੋਏ ਪ੍ਰਧਾਨ ਨੂੰ ਮਿਲੇਗਾ। ਔਰ ਸੁਖਬੀਰ ਸਿੰਘ ਬਾਦਲ ਜਿਹੜੀ Akali Dal ਦੀ ਇਹ ਹੋਂਦ ਇਹ ਖਤਮ ਹੋ ਚੁੱਕੀ ਹੈ, ਸੁਖਬੀਰ ਸਿੰਘ ਬਾਦਲ ਜਿਹੜੇ ਆਪਣਾ ਉਸ ਦਫ਼ਤਰ ਦੇ ਵਿੱਚ ਹੱਕ ਨਹੀਂ ਜਮਾ ਸਕਣਗੇ। ਸੋ ਇਸ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਬਹੁਤ ਵੱਡਾ ਜਿਹੜਾ ਕਿ ਇੱਕ ਤੂਫਾਨ ਖੜ੍ਹਾ ਹੋਵੇਗਾ ਅਕਾਲੀ ਸੁਧਾਰ ਲਹਿਰ ਦੇ ਵੱਲੋਂ, ਜਦੋਂ Akali Dal ਦਾ ਪ੍ਰਧਾਨ ਚੁਣਿਆ ਜਾਵੇਗਾ। ਤਾਂ ਹੁਣ Akali Dal ਦੀਆਂ ਸਾਰੀਆਂ ਇਹ ਕਾਪੀਆਂ ਜਿਹੜੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਸੰਗਰੂਰ ਦੇ ਵਿੱਚ ਲਗਭਗ 2 ਲੱਖ ਦੇ ਕਰੀਬ ਇਹ ਫਾਰਮ ਜਿਹੜੇ ਭਰੇ ਗਏ ਸੀ ਔਰ ਸਾਰੇ ਇਕੱਠੇ ਹੋਏ ਨੇ। ਇਸ ਤਰ੍ਹਾਂ ਲੁਧਿਆਣਾ, ਜਿਹੜੇ ਕਿ ਹੁਣ ਜ਼ਿਮਨੀ ਚੋਣ ਹੋ ਕੇ ਹਟੀ ਹੈ, ਉਸ ਵਿੱਚ ਵੀ Akali Dal ਦੀ ਆਪਣੀ ਜ਼ਮਾਨਤ ਜ਼ਬਤ ਹੋ ਗਈ ਹੈ। ਸੋ ਉਸ ਤੋਂ ਬਾਅਦ ਅਕਾਲੀ ਸੁਧਾਰ ਲਹਿਰ ਹੁਣ ਇੱਕੋ ਦਮ ਫਿਰ ਸਰਗਰਮ ਹੋਈ ਹੈ। ਸੋ ਅਕਾਲੀ ਸੁਧਾਰ ਲਹਿਰ ਦੇ ਵਿੱਚੋਂ 2027 ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਇੱਕ ਵੱਡੀ ਪਾਰਟੀ ਖੜ੍ਹੀ ਕੀਤੀ ਜਾਵੇਗੀ, Akali Dal ਨੂੰ ਮਜ਼ਬੂਤ ਕੀਤਾ ਜਾਵੇਗਾ ਔਰ Akali Dal ਬਾਦਲ ਜਿਹੜਾ ਹੈ ਉਸ ਨੂੰ ਪਾਸੇ ਕਰ ਦਿੱਤਾ ਜਾਵੇਗਾ ਔਰ Akali Dal ਜਿਹੜਾ ਇੱਕ ਹੋਵੇਗਾ, ਜਿਸ ਦੇ ਉੱਪਰ ਮਨਪ੍ਰੀਤ ਸਿੰਘ ਇਯਾਲੀ ਜਿਹੜੇ ਪ੍ਰਧਾਨ ਬਣ ਸਕਦੇ ਨੇ ਜਾਂ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਇਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਪ੍ਰਧਾਨ ਚੁਣਿਆ ਜਾਵੇਗਾ ਔਰ Akali Dal ਦੁਬਾਰਾ ਸੱਤਾ ਵਿੱਚ ਆਵੇਗਾ 2027 ਦੇ ਵਿੱਚ। ਇਸ ਨੂੰ ਲੈ ਕੇ ਉਹਨਾਂ ਨੇ ਅਕਾਲੀ ਭਾਜਪਾ ਗੱਠਜੋੜ ਤੇ ਵੀ ਜਿਹੜਾ ਵਿਰਾਮ ਚਿੰਨ੍ਹ ਲਾਇਆ ਕਿ ਅਸੀਂ ਅਕਾਲੀ ਭਾਜਪਾ ਗੱਠਜੋੜ ਦੇ ਸਹਿਮਤੀ ਵਿੱਚ ਨਹੀਂ ਹਾਂ, ਕਿਉਂਕਿ ਜੋ ਅਕਾਲੀ ਭਾਜਪਾ ਗੱਠਜੋੜ ਹੈ, ਜੇਕਰ Akali Dal ਆਪਣੇ ਜਿਹੜੇ ਉਹ ਸ਼ਰਤਾਂ ਨੇ ਪੰਜਾਬ ਦੇ ਵਿੱਚ, ਜਿਹੜੀਆਂ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ, ਪੰਜਾਬ ਦੇ ਮੁੱਦੇ ਹੱਲ ਕਰਨੇ, ਪੰਜਾਬ ਨੂੰ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਦੇਣਾ, ਪੰਜਾਬ ਦੇ ਪਾਣੀਆਂ ਦਾ ਜਿਹੜਾ ਉਹ ਸਾਰੇ ਫੈਸਲੇ ਪੰਜਾਬ ਵਿੱਚ ਹੋਣੇ ਚਾਹੀਦੇ ਨੇ, ਜਿਸ ਦੇ ਉੱਪਰ ਜੇਕਰ ਬੀਜੇਪੀ ਸਹਿਮਤ ਹੁੰਦੀ ਹੈ, ਸਾਰੇ ਮਸਲੇ ਹੱਲ ਕਰਦੀ, ਤਾਂ ਫਿਰ ਅਕਾਲੀ ਭਾਜਪਾ ਗੱਠਜੋੜ ਹੋਵੇਗਾ, ਅਦਰਵਾਈਜ਼ ਨਹੀਂ ਹੋਵੇਗਾ। Akali Dal ਦਾ ਨਵਾਂ ਜਿਹੜਾ ਪ੍ਰਧਾਨ ਬਣੇਗਾ, ਉਸ ਦੇ ਬਾਰੇ ਜੋ ਆਉਣ ਵਾਲੇ ਕੁਝ ਦਿਨਾਂ 'ਚ ਪਤਾ ਲੱਗੇਗਾ, ਲੇਕਿਨ ਮਨਪ੍ਰੀਤ ਸਿੰਘ ਇਯਾਲੀ ਦੇ ਵੱਲੋਂ Akali Dal ਦੀ ਵਾਂਗਡੋਰ ਸੰਭਾਲੀ ਜਾ ਸਕਦੀ ਹੈ।